ਦੀਪ ਸਿੰਘ ਸਾਹਿਬ ਸਿੱਖ ਫੌਜਾਂ ਦਾ ਜਰਨੈਲ ਹੈ। ਇਹ ਆਹਮੋ ਸਾਹਮਣੇ ਖੜੋਤੇ ਹੋਏ ਇੱਕ ਦੂਜੇ ਦੇ ਨਾਲ ਵਿਚਾਰ ਸਾਂਝੇ ਕਰ ਰਹੇ ਨੇ। ਗਫਾਰੂ ਖਾਂ ਹੰਕਾਰ ਵਿੱਚ ਬੋਲ ਰਿਹਾ ਹੈ, ਬਾਬਾ ਦੀਪ ਸਿੰਘ ਕਹਿ ਰਿਹਾ, ਕਹਿੰਦਾ ਦੋ ਛੱਤੇ ਚਬਾਰੇ ਤੋਂ ਥੱਲੇ ਉਤਰ, ਫੇਰ ਵੇਹਨੇ ਹੈ ਕਿ ਕਿਹਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ ਤੇ ਕੌਣ ਆਪਣੇ ਪੈਰਾਂ ਉੱਤੇ ਤੁਰ ਕੇ ਜਾਂਦਾ ਹੈ। ਕਹਿੰਦੇ ਜਦੋਂ ਕੁਝ ਸਮਾਂ ਬਹਿਸ ਚੱਲਣ ਤੋਂ ਬਾਅਦ ਵਿੱਚ ਗਫਾਰੂ ਖਾਂ ਨੂੰ ਅੰਦਰੋਂ ਜਿਹੜੀਆਂ ਉਹ ਹਿੰਦੂ ਬੀਬੀਆਂ ਤਲਵਾਰ ਦੇ ਜ਼ੋਰ ਨਾਲ ਚੁੱਕ ਚੁੱਕ ਕੇ ਲਿਆਂਦੀਆਂ ਸੀ, ਆਪਣੇ ਮਹਿਲਾਂ ਵਿੱਚ ਪਾਈਆਂ ਹੋਈਆਂ ਸੀ, ਉਹਨਾਂ ਨੇ ਵੀ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਕਹਿ ਦਿੱਤਾ, ਖਾਨ ਸਾਹਿਬ, ਮਰਦ ਤੇ ਉਹ ਹੈ ਜਿਹੜਾ ਮਰਦ ਦੇ ਸਾਹਮਣੇ ਮੈਦਾਨ ਵਿੱਚ ਜਾਵੇ। ਟੀਵੀਆਂ ਵਿੱਚ ਬਹਿ ਕੇ ਗੱਲਾਂ ਕਰਨੀਆਂ ਤੇ ਬੜੀਆਂ ਸੌਖੀਆਂ ਐ, ਉੱਪਰ ਛੱਤ ਤੇ ਖੜੋ ਕੇ ਡੀਂਗਾਂ ਮਾਰਨੀਆਂ ਬੜੀਆਂ ਸੌਖੀਆਂ ਐ। ਜੇ ਬਾਬਾ ਦੀਪ ਸਿੰਘ ਥੱਲੇ ਖੜੋਤਾ ਵੰਗਾਰ ਰਿਹਾ ਹੈ ਤੇ ਉਧਰ ਦੋ ਛੱਤੇ ਚਬਾਰੇ ਵਿੱਚੋਂ ਥੱਲੇ ਜਾ ਬਾਬੇ ਦੀਪ ਸਿੰਘ ਦੇ ਸਾਹਮਣੇ ਤੇ ਜਾ ਕੇ ਉਹਦੇ ਨਾਲ ਵਾਰ ਕਰ। ਪਾਸੇ ਲੜ ਲੜ ਕੇ ਬਗਾਨੀਆਂ ਮਾਵਾਂ ਦੇ ਪੁੱਤ ਮਰ ਰਹੇ ਨੇ, ਤੂੰ ਆਪਣੀਆਂ ਫੌਜਾਂ ਦਾ ਜਰਨੈਲ ਹੈ। ਬਾਬਾ ਦੀਪ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ, ਸਿੱਖ ਫੌਜਾਂ ਦਾ ਜਰਨੈਲ, ਤੇ ਆਪਸ ਵਿੱਚ ਦੋਵੇਂ ਜਰਨੈਲ ਲੜਾਈ ਕਰਕੇ ਜਿੱਤ ਹਾਰ ਦਾ ਫੈਸਲਾ ਕਰ ਲਓ। ਹੋਰ ਕਿਹੜੀ ਗੱਲੋਂ ਐਨੇ ਲੋਕ ਮਰਵਾ ਕੇ ਆਪਾਂ ਮੌਤ ਦੇ ਮੂੰਹ ਵਿੱਚ ਪਾਉਣੇ ਆ, ਧਰਤੀ ਲਾਲ ਕਰਨੀ ਹੈ। ਕਹਿੰਦੇ ਜਦੋਂ ਅੰਦਰੋਂ ਤਾਨੇ ਮਿਹਣੇ ਉਹਦੇ ਨਾਲ ਬੈਠੀਆਂ ਹੋਈਆਂ ਬੇਗਮਾਂ ਨੇ ਮਾਰੇ ਤੇ ਗਫਾਰੂ ਖਾਂ ਨੇ ਆਪਣੀ ਤਲਵਾਰ ਨੂੰ ਬੇਮਿਆਨ ਕੀਤਾ, ਉਤਰਿਆ ਥੱਲੇ ਆਇਆ ਬਾਬਾ ਦੀਪ ਸਿੰਘ ਸਾਹਿਬ ਦੇ ਸਾਹਮਣੇ, ਆਪ ਮੁਹਾਰੇ ਵਾਰ ਕਰਨ ਲੱਗ ਪਿਆ। ਬਾਬਾ ਦੀਪ ਸਿੰਘ ਸਾਹਿਬ ਨੇ ਆਖਿਆ, ਗਫਾਰੂ ਖਾਂ, ਮੈਨੂੰ ਇਵੇਂ ਜਾਪਦਾ ਕਿ ਜਿਵੇਂ ਕਿਸੇ ਮਰਦ ਦੇ ਨਾਲ ਤੇਰਾ ਕਿਸੇ ਰਣ ਤੱਤੇ ਵਿੱਚ ਪਿੜ ਨਾ ਪਿਆ ਹੋਵੇ, ਹਵਾ ਵਿੱਚ ਮਾਰੀਆਂ ਹੋਈਆਂ ਤੇਗਾਂ ਆਏ ਹੋਏ ਦੁਸ਼ਮਣ ਦਾ ਕੁਝ ਨਹੀਂ ਵਿਗਾੜ ਸਕਦੀਆਂ। ਬੜੇ ਵਾਰ ਤੂੰ ਸਾਡੇ ਉੱਤੇ ਕਰ ਲਿਆ, ਤੇਰਾ ਕੋਈ ਚਾਰਾ ਨਹੀਂ ਚੱਲਿਆ, ਪਰ ਹੁਣ ਅਸੀਂ ਤੈਨੂੰ ਵਾਰ ਕਰਨ ਦੀ ਜਾਂਚ ਦੱਸਦੇ ਆਂ। ਮੈਂ ਜਿਹੜਾ ਛੰਦ ਤੁਹਾਡੀ ਸੇਵਾ ਵਿੱਚ ਕਹਿਣਾ ਹੈ, ਉਹ ਵੀ ਵਾਰ ਹੀ ਹੈ। ਉਹਦਾ ਨਾਮ ਵੀ ਵਿਦਵਾਨਾਂ ਨੇ, ਇਤਿਹਾਸਕਾਰਾਂ ਨੇ, ਸਾਡੇ ਵੱਡੇ ਕਵੀਸ਼ਰ ਜਨਾਂ ਨੇ ਵਾਰ ਰੱਖਿਆ ਹੈ। ਵਾਰ ਕਰਨਾ ਵੀ ਬੜਾ ਔਖਾ ਹੈ ਤੇ ਵਾਰ ਰੋਕਣਾ ਵੀ ਬੜਾ ਔਖਾ ਹੈ, ਇਸ ਕਰਕੇ ਵਾਰ ਨੂੰ ਗਾਉਣਾ ਵੀ ਔਖਾ ਹੈ। ਉਹ ਵਾਰ ਛੰਦ ਤੁਹਾਡੀ ਸੇਵਾ ਵਿੱਚ ਵੀਰ ਰਿਸ਼ਪਾਲ ਸਿੰਘ ਤੇ ਰਣਜੀਤ ਸਿੰਘ ਲੱਗੇ ਨੇ ਕਹਿਣ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਆਹਮੋ ਸਾਹਮਣੇ ਗਫਾਰੂ ਖਾਂ ਤੇ ਬਾਬਾ ਦੀਪ ਸਿੰਘ ਜੀ ਉਸ ਰਣ ਤੱਤੇ ਵਿੱਚ ਗਏ ਗੱਚ ਹੋਏ।
ਅੱਗ ਲੱਗੀ ਸੱਤ ਕੱਪੜੀ ਨਵਾਬ ਦੇ, ਜਦੋਂ ਸਿੰਘਾਂ ਦੀ ਸੁਣੀ ਲਲਕਾਰ, ਜਾਪੇ ਮੌਤ ਤੁਸਾਂ ਦੀ ਆ ਗਈ ਗਿੱਦੜੋ, ਮੌਤ ਤੁਸਾਂ ਦੀ ਆ ਗਈ ਗਿੱਦੜੋ, ਬੂਹੇ ਸ਼ੇਰ ਦੇ ਤੇ ਰਹੇ ਜੇ ਵੰਗਾਰਾ।
ਓ ਚੋਟਾਂ ਮਾਰ ਕੇ ਨਗਾਰੇ ਉੱਤੇ ਸੂਰਮੇ ਚੜੇ ਪੈਣ ਕੇ ਪੰਜੇ ਹਥਿਆਰ, ਤੇਗ ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਝੱਟ ਆ ਗਿਆ ਗੜੀ ਚੋਂ ਬਾਹਰ।
ਆ ਅੱਗ ਲੱਗੀ ਸੱਤ ਕੱਪੜੀ ਨਵਾਬ ਦੇ, ਜਦੋਂ ਸਿੰਘਾਂ ਦੀ ਸੁਣੀ ਲਲਕਾਰ, ਜਾਪੇ ਮੌਤ ਤੁਸਾਂ ਦੀ ਆ ਗਈ ਗਿੱਦੜੋ, ਮੌਤ ਤੁਸਾਂ ਦੀ ਆ ਗਈ ਗਿੱਦੜੋ, ਬੂਹੇ ਸ਼ੇਰ ਦੇ ਤੇ ਰਹੇ ਜੇ ਵੰਗਾਰਾ।
ਓ ਚੋਟਾਂ ਮਾਰ ਕੇ ਨਗਾਰੇ ਉੱਤੇ ਸੂਰਮੇ, ਕੜੇ ਪਹਿਨ ਕੇ ਪੰਜੇ ਹਥਿਆਰ, ਤੇਗ ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਝੱਟ ਆ ਗਿਆ ਗੜੀ ਚੋਂ ਬਾਹਰ।
ਬਈ ਅੱਗੋਂ ਖਾਲਸੇ ਨੂੰ ਚੜ ਗਈਆਂ ਲਾਲੀਆਂ, ਭੁੱਖੇ ਸ਼ੇਰ ਨੂੰ ਜੋ ਦਿਸਣ ਸ਼ਿਕਾਰ, ਉਹ ਤੂੰ ਚੁੱਕਦਾ ਗਰੀਬਾਂ ਦੀਆਂ ਕੰਨਿਆਂ, ਚੁੱਕਦਾ ਗਰੀਬਾਂ ਦੀਆਂ ਕੰਨਿਆਂ, ਖੌਫ ਖਾਲਸੇ ਦਾ ਦਿਲ ਚੋਂ ਵਸਾਰਾ।
ਆ ਫੌਜ ਜੋਸ਼ ਵਿੱਚ ਲੜੀ ਦੋਵਾਂ ਤਰ੍ਹਾਂ ਦੀ, ਮਾਨੋ ਪਲਾਂ ਵਿੱਚ ਲੱਥ ਗਏ ਸਥਾਰ। ਖੇਡ ਖੇਡੀ ਐਸੀ ਤੇਗ ਦੇ ਖਿਡਾਰੀਆਂ, ਖੇਡੀ ਐਸੀ ਤੇਗ ਦੇ ਖਿਡਾਰੀਆਂ, ਥੜੇ ਲੋਥਾਂ ਵਾਲੇ ਦਿੱਤੇ ਨੇ ਉਹ ਸਾਰਾ।
ਆਓ ਜਥੇਦਾਰ ਤੇ ਪਠਾਣ ਆਪੋ ਵਿੱਚ ਦੀ, ਗਲ ਪੈ ਗਏ ਇੱਕ ਦੂਜੇ ਨੂੰ ਵੰਗਾਰ, ਸੱਟਾਂ ਵਦ ਵਦ ਸੂਰਮੇ ਸੀ ਮਾਰਦੇ, ਵਦ ਵਦ ਸੂਰਮੇ ਸੀ ਮਾਰਦੇ, ਦੋਹਾਂ ਧਿਰਾਂ ਤੇ ਖੜੀ ਜਿੱਤ ਹਾਰਾ।
ਆ ਤੇਗ ਮਾਰ ਮਾਰ ਥੱਕਿਆ ਨਵਾਬ ਜਾਂ, ਤੇਗ ਮਾਰ ਮਾਰ ਥੱਕਿਆ ਨਵਾਬ ਦਾ, ਜਥੇਦਾਰ ਨੇ ਮਾਰੀ ਤਲਵਾਰ, ਦੋ ਧੜ ਕਰ ਸੁੱਟਤਾ ਪਠਾਨ ਨੂੰ, ਧੜ ਕਰ ਸੁੱਟਤਾ ਪਠਾਨ ਨੂੰ, ਜਿਵੇਂ ਸਾਬਣ ਨੂੰ ਚੀਰ ਸੁੱਟੇ ਤਾਰਾ।
ਆ ਮੋਇਆ ਵੇਖਿਆ ਜਾਂ ਫੌਜ ਨੇ ਨਵਾਬ ਨੂੰ, ਪਾ ਕੇ ਖਾ ਕੇ ਭੱਜ ਗਏ ਮੈਦਾਨ ਵਿੱਚੋਂ ਹਾਰ। ਇਸ ਤਰ੍ਹਾਂ ਜਰਨੈਲ ਸਿੰਘ ਪੰਥ ਨੇ, ਤਰ੍ਹਾਂ ਜਰਨੈਲ ਸਿੰਘ ਪੰਥ ਨੇ ਕੀਤਾ ਬਹੁਤ ਵੱਡਾ ਪਰ ਉਪਕਾਰ।
ਕੀਤਾ ਬਹੁਤ ਵੱਡਾ ਪਾਰੇ ਉਪਕਾਰ।
ਗਫਾਰੂ ਖਾਂ ਸਾਹਮਣੇ ਬਾਬਾ ਦੀਪ ਸਿੰਘ ਦੇ ਹਵਾ ਵਿੱਚ ਤੇਗਾ ਮਾਰੀ ਜਾ ਰਿਹਾ ਹੈ। ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਦੋ ਧਾਰੇ ਖੰਡੇ ਨੂੰ ਸਤ ਕਰਤਾਰ ਕਹਿ ਕੇ ਹਵਾ ਵਿੱਚ ਹੁਲਾਰਾ ਦਿੱਤਾ ਤੇ ਜਦੋਂ ਕਹਿੰਦੇ ਗਫਾਰੂ ਖਾਂ ਵੱਲ ਨੂੰ ਹੁਲਾਇਆ ਲੇਰਿਆ ਤੇ ਕਹਿੰਦੇ ਗਫਾਰੂ ਖਾਂ ਦੇ ਸਿਰ ਵਿੱਚ ਦੀ ਛੂੰਦਾ ਹੋਇਆ ਦੋ ਦਫਾੜ ਕਰਕੇ ਧਰਤੀ ਉੱਤੇ ਜਾ ਡਿੱਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਗਫਾਰੂ ਖਾਂ ਹੰਕਾਰ ਦੇ ਘੋੜੇ ਉੱਤੇ ਸਵਾਰ ਹੋਇਆ, ਇਹ ਕਹਿ ਰਿਹਾ ਸੀ ਆਪਣੇ ਮਹਿਲਾਂ ਵਿੱਚੋਂ, ਨਿਹੰਗੋ ਚਾਹੇ ਤੇ ਵਾਪਸ ਚਲੇ ਜਾਓ ਚਾਹੇ ਪਛਤਾਓਗੇ। ਦੋ ਫਾੜ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੇ ਧਰਤੀ ਉੱਤੇ ਸੁੱਟ ਦਿੱਤਾ। ਆਏ ਹੋਏ ਹੰਕਾਰੀ ਦਾ ਹੰਕਾਰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਖਾਲਸੇ ਨੇ ਉਸ ਮੈਦਾਨ ਵਿੱਚ ਉਹਦੇ ਦਰਵਾਜ਼ੇ ਦੇ ਅੱਗੇ ਲਾਹ ਦਿੱਤਾ ਤੇ ਜਿਹੜੀਆਂ ਹਿੰਦੂਆਂ ਦੀਆਂ ਕੁੜੀਆਂ ਜ਼ਬਰਦਸਤੀ ਤਲਵਾਰ ਦੇ ਜ਼ੋਰ ਨਾਲ ਚੁੱਕ ਚੁੱਕ ਕੇ ਮਹਿਲਾਂ ਵਿੱਚ ਪਾਈਆਂ ਹੋਈਆਂ ਸੀ, ਬਾਬਾ ਦੀਪ ਸਿੰਘ ਸਾਹਿਬ ਨੇ ਸਾਰੀਆਂ ਨੂੰ ਛੁਡਾ ਕੇ ਸੁਰੱਖਿਅਤ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਤੇ ਨਾਲ ਹੀ ਉਸ ਪੰਡਤ ਹਰੀਦਾਸ ਨੂੰ ਕਹਿ ਦਿੱਤਾ, ਪੰਡਤ ਜੀ ਲਓ ਲਓ ਆਪਣੀ ਬੇਟੀ ਨੂੰ ਨਾਲ ਚਲੇ ਜਾਓ ਆਪਣੇ ਘਰ ਵਿੱਚ। ਜਦੋਂ ਤੁਸੀਂ ਸਾਬੋ ਕੀ ਤਲਵੰਡੀ ਗਏ ਸੀ ਉਦੋਂ ਤਾਨੇ ਮਿਹਣੇ ਮਾਰ ਰਹੇ ਸੀ ਕਿ ਜੇ ਬਾਬਾ ਦੀਪ ਸਿੰਘ ਜੀ ਤੁਸੀਂ ਸਾਡੀ ਗੱਲ ਨਾ ਪ੍ਰਵਾਨ ਕੀਤੀ, ਸਾਡਾ ਸਾਥ ਨਾ ਦਿੱਤਾ ਤੇ ਮੈਂ ਕੰਧਾਂ ਨਾਲ ਟੱਕਰਾਂ ਮਾਰ ਮਾਰ ਕੇ ਮਰ ਜਾਣਾ ਹੈ। ਗੁਰੂ ਨਾਨਕ ਦਾ ਘਰ ਐਸਾ ਹੈ ਜਿਹੜਾ ਵੀ ਆਸ ਕਰਕੇ ਆਉਂਦਾ ਹੈ ਉਹਨੂੰ ਨਿਰਾਸ਼ ਕਰਕੇ ਨਹੀਂ ਮੋੜਿਆ ਜਾਂਦਾ। ਇਸ ਕਰਕੇ ਤੂੰ ਗੁਰੂ ਨਾਨਕ ਦੇ ਘਰ ਵਿੱਚ ਦੁਖਿਆਰਾ ਬਣ ਕੇ, ਨੀਵਾਂ ਬਣ ਕੇ, ਨਿਮਾਣਾ ਬਣ ਕੇ ਆਇਆ ਸੈਂ ਤੇ ਗੁਰੂ ਨਾਨਕ ਦੇ ਘਰ ਵਿੱਚੋਂ ਤੈਨੂੰ ਨਵਾਜਿਆ ਗਿਆ ਹੈ, ਤੇਰੀ ਧੀ ਨੂੰ ਯਾਦ ਕਰਵਾਇਆ ਗਿਆ ਹੈ। ਐਸਾ ਸੀ ਆਪਣੇ ਵੱਡ ਵਡੇਰਿਆਂ ਪੁਰਖਿਆਂ ਦਾ ਕਿਰਦਾਰ ਕਿ ਜਿਹੜੇ ਚੜ੍ਹਦੀ ਕਲਾ ਦੇ ਨਾਲ ਆਏ ਹੋਏ ਦੁਖਿਆਰਿਆਂ ਦੇ ਨਾਲ ਜਾ ਕੇ ਉਹਨਾਂ ਦੇ ਦੁੱਖ ਦਾ ਇਲਾਜ ਕਰਿਆ ਕਰਦੇ ਸੀ। ਮੈਂ ਤੇ ਆਪਦੇ ਹਿਸਾਬ ਨਾਲ ਪ੍ਰਸੰਗ ਦਾ ਰਿਜ਼ਲਟ ਇੱਕ ਘੰਟੇ ਦੇ ਹਿਸਾਬ ਨਾਲ ਰੱਖਿਆ ਸੀ, ਵਿੱਚੋਂ ਕਵਿਤਾ ਛੱਡ ਦਿੱਤੀਆਂ ਸੀ, ਪਰ ਬਾਬਾ ਜੀ ਹੋਣਾਂ ਵੱਲੋਂ ਹੁਕਮ ਹੋਇਆ ਹੈ ਕਿ 10 ਮਿੰਟ ਹੋਰ ਸਿੱਖ ਸੰਗਤਾਂ ਦੇ ਜੋੜੇ ਝਾੜਨੇ ਆ ਤੇ ਮੈਂ ਆਪ ਜੀ ਦੀ ਸੇਵਾ ਵਿੱਚ ਇੱਕ ਕਵਿਤਾ ਹੁਣ ਜਿਹੜੀ ਪ੍ਰਸੰਗ ਤੋਂ ਥੋੜੀ ਬਾਹਰ ਹੈ ਤੇ ਮੈਂ ਇਹ ਉਦੋਂ ਕੁ ਲਿਖੀ ਸੀ ਜਦੋਂ ਆਪਣੇ ਇਸ ਪੰਜਾਬ ਉੱਤੇ ਪਾਣੀ ਨੇ ਬਹੁਤ ਜ਼ਿਆਦਾ ਥੁੜਥੱਲੀ ਮਚਾਈ ਹੋਈ ਸੀ। ਕਿਉਂ ਆਪਣੇ ਪੰਜਾਬ ਦੇ ਨਾਲ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੀਆਂ ਹਕੂਮਤਾਂ ਨੇ ਬਹੁਤ ਜ਼ਿਆਦਾ ਵੱਡੇ ਵੱਡੇ ਵਿਤਕਰੇ ਕੀਤੇ। ਜਦੋਂ ਤੋਂ ਵੀ ਇਹ ਹਿੰਦੁਸਤਾਨ ਭਾਰਤ ਹੋਂਦ ਵਿੱਚ ਆਇਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਸਮੇਂ ਦੀਆਂ ਸਰਕਾਰਾਂ ਇਸ ਪੰਜਾਬ ਦੇ ਨਾਲ, ਸਿੱਖ ਦੇ ਨਾਲ, ਕਿਸਾਨ ਦੇ ਨਾਲ, ਜਵਾਨ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ ਰਹੇ ਨੇ। ਤਾਂ ਹੀ ਅੱਜ ਵੀ ਆਪਾਂ ਨੂੰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਾ ਜਾ ਕੇ ਬੜਾ ਵੱਡਾ ਤਸ਼ੱਦਦ ਝੱਲਣਾ ਪੈ ਰਿਹਾ ਹੈ ਤੇ ਆਪਣੇ ਕਿਸਾਨ ਭਰਾ, ਜਵਾਨ ਭਰਾ ਜਿਹੜੇ ਨੇ ਉਹ ਉਸ ਬਾਰਡਰ ਉੱਤੇ ਜਾ ਜਾ ਕੇ ਆਪਣੇ ਸਰੀਰ ਨੂੰ ਅੱਗੇ ਕਰ ਕਰਕੇ ਸ਼ਹਾਦਤ ਦਾ ਜਾਮ ਵੀ ਪੀ ਰਹੇ ਨੇ ਤੇ ਜ਼ਖਮੀ ਹੋ ਹੋ ਕੇ, ਘਾਇਲ ਹੋ ਹੋ ਕੇ ਮੰਜਿਆਂ ਉੱਤੇ ਵੀ ਉਹ ਪੈ ਰਹੇ ਨੇ। ਆਪਾਂ ਉਹਨਾਂ ਦੀ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ, ਇਸ ਕਿਸਾਨੀ ਦੀ ਜਿੱਤ ਵਾਸਤੇ, ਪੰਜਾਬ ਦੀ ਜਿੱਤ ਵਾਸਤੇ ਸਾਰੇ ਅਰਦਾਸ ਕਰੀਏ, ਆਖੀਏ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਜਿਵੇਂ ਸਾਡੇ ਕਿਸਾਨ ਵੀਰ, ਬਜ਼ੁਰਗ, ਬੱਚੇ, ਬੀਬੀਆਂ ਹੱਸਦੇ ਵਸਦੇ ਘਰਾਂ ਵਿੱਚੋਂ ਗਏ ਨੇ, ਇਵੇਂ ਖੁਸ਼ੀ-ਖੁਸ਼ੀ ਹੱਸਦੇ ਵਸਦੇ ਹੀ ਜਿੱਤ ਪ੍ਰਾਪਤ ਕਰਕੇ ਆਪਣੇ ਘਰਾਂ ਵਿੱਚ ਆਉਣ। ਤੇ ਮੈਂ ਜਿਹੜੀ ਕਵਿਤਾ ਹੁਣ ਤੁਹਾਡੀ ਸੇਵਾ ਵਿੱਚ ਬਿਆਨ ਕਰਨੀ ਹੈ, ਉਹ ਇਸ ਪੰਜਾਬ ਦੇ ਲੀਡਰਾਂ ਨੂੰ ਹਲੂਣਾ ਦਿੰਦੀ ਹੈ। ਸਾਂਭ ਲਓ ਪੰਜਾਬ ਦੇ ਉਹ ਵਾਰਸੋ, ਰੁੜੇ ਜਾਂਦੇ ਰੰਗਲੇ ਪੰਜਾਬ ਨੂੰ, ਕਿਉਂ ਇਹ ਪੰਜਾਂ ਦਰਿਆਵਾਂ ਦੀ ਮੰਨੀ ਜਾਣ ਵਾਲੀ ਧਰਤੀ ਹੈ, ਜਿਹਦੇ ਉੱਤੇ ਕੁਝ ਸਮਾਂ ਪਹਿਲਾਂ।